ਉਹ ਦੇਖ ਖੁਸ਼ੀ ਦਾ ਮਕਾਮ ਹੈ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਸੁਪੇਸ਼ ਜੀ ਬਿੱਟੂ ਜੀ ਸਰਤਾਜ ਜੀ ਔਰ ਸਾਰੇ ਹੀ ਰੋਬਿੰਦ ਜੀ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਇਹਨਾਂ ਸਾਰਿਆਂ ਨੂੰ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਜੀ ਆਇਆਂ ਨੂੰ ਆਖਦਾ ਔਰ ਵਿਸ਼ਵਾਸ ਦਿਵਾਉਂਦਾ ਕਿ ਪਾਰਟੀ ਵੱਲੋਂ ਤੁਹਾਨੂੰ ਮੰਦਾ ਸਨਮਾਨ ਜਿਹੜਾ ਉਹ ਜ਼ਰੂਰ ਪਾਰਟੀ ਹਮੇਸ਼ਾ ਦੇਊਗੀ ਔਰ ਮੈਂ ਸਮਝਣਾ ਵੀ ਇਹਦੇ ਨਾਲ ਜਿਵੇਂ ਸਾਡੀ ਲੋਕ ਸਭਾ ਦੀ ਚੋਣ ਹੈ ਉਹਨੂੰ ਇੱਕ ਬਹੁਤ ਵੱਡਾ ਬਲ ਮਿਲਣ ਜਾ ਰਿਹਾ ਅੱਜ ਮੈਨੂੰ ਖੁਸ਼ੀ ਆ ਕਿ ਸਾਡੀ ਪਾਰਟੀ ਨੇ ਸਾਡੇ ਬਹੁਤ ਹੀ ਕਰਮੱਠ ਸਾਥੀ ਸ਼ਹਿਰੀ ਕਲਸੀ ਜਿਹੜੇ ਕਿ ਐਮ ਐਲ ਏ ਬਟਾਲਾ ਨੇ ਉਹਨਾਂ ਨੂੰ ਉਮੀਦਵਾਰ ਐਲ ਘੋਸ਼ਿਤ ਕੀਤਾ ਔਰ ਇੱਕ ਚੰਗਾ ਲੋਕਲ ਉਮੀਦਵਾਰ ਜਿਹੜੀ ਲੋਕਾਂ ਦੀ ਪ੍ਰੋਬਲਮਸ ਨੂੰ ਮਸਲਿਆਂ ਨੂੰ ਬਹੁਤ ਚੰਗੀ ਤਰੀਕੇ ਨਾਲ ਸਮਝਦਾ ਅੱਜ ਉਹਨਾਂ ਨੂੰ ਉਹ ਅਮੀਦਵਾਰ ਨੂੰ ਆ ਕੇ ਭੇਜਿਆ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਤੰਦੇ ਨਾਲ ਮਿਹਨਤ ਕਰਕੇ ਇੱਥੋਂ ਜਿਹੜੀ ਸੀਟ ਆ ਉਹ ਜਿੱਤ ਕੇ ਅਰਵਿੰਦ ਕੇਜਰੀਵਾਲ ਜੀ ਦੀ ਔਰ ਭਗਵਾਨ ਮਾਨ ਜੀ ਦੀ ਚੋਲੀ ਚ ਪਾਵਾਂਗੇ ਔਰ ਇਹਨਾਂ ਸਾਥੀਆਂ ਦੇ ਅੱਜ ਆਉਣ ਨਾਲ ਮੈਂ ਸਮਝਦਾ ਵੀ ਗੁਰਦਾਸਪੁਰ ਦੇ ਵਿੱਚ ਇੱਕ ਬਹੁਤ ਵੱਡੀ ਸਾਡੀ ਕੈਂਪੇਨ ਨੂੰ ਬਲ ਮਿਲਿਆ ਸੋ ਅੱਜ ਅਸੀਂ ਮਿਲ ਕੇ ਕੋਸ਼ਿਸ਼ ਕਰਨੀ ਆ ਕਿ ਇਸ ਵਾਰੀ ਜਿਹੜੀ ਅਸੀਂ 22 ਦੇ ਵਿੱਚ ਜੋ ਨਤੀਜੇ ਮੈਂ ਲਾ ਸਕਿਆ ਆਮ ਆਦਮੀ ਪਾਰਟੀ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਹਰ ਹਲਕੇ ਦੇ ਵਿੱਚੋਂ ਜਿਤਾ ਕੇ ਅੱਗੇ ਲੈ ਕੇ ਜਾਵਾਂਗੇ ਤਾਂ ਕਿ ਸਾਡੇ ਜ਼ਿਲ੍ਹੇ ਦਾ ਵਿਕਾਸ ਸਾਡੇ ਇਲਾਕੇ ਦਾ ਵਿਕਾਸ ਵੱਧ ਤੋਂ ਵੱਧ ਹੋ ਸਕੇ ਔਰ ਇੱਕ ਸੁਖਾਵਾਂ ਮਾਹੌਲ ਜਿਹੜਾ ਪਿਛਲੇ 2 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਗੁਰਦਾਸਪੁਰ ਔਰ ਸਾਰੇ ਸਮੁੱਚੇ ਪੰਜਾਬ ਦੇ ਵਿੱਚ ਦਿੱਤਾ ਜਿੱਥੇ ਕਾਰੋਬਾਰੀਆਂ ਨੂੰ ਕਿਸੇ ਵੀ ਸਿਆਸੀ ਦਖਲਅੰਦਾਜ਼ੀ ਤੋਂ ਦੂਰ ਰੱਖਦੇ ਹੋਏ ਉਹਨਾਂ ਨੂੰ ਪ੍ਰੇਰਣਾ ਦਿੱਤੀ ਆ ਤੁਸੀਂ ਆਪਣਾ ਕਾਰੋਬਾਰ ਆਪਣੀ ਮਰਜ਼ੀ ਨਾਲ ਵਧਿਆ ਕਰੋ ਤਾਂ ਕਿ ਲੋਕਾਂ ਦਾ ਜੀਵਨ ਸਤਾਰ ਉੱਪਰ ਰੱਖ ਕੇ ਲੋਕਾਂ ਦਾ ਜਿਹੜੀ ਆਰਥਿਕ ਅਵਸਥਾ ਉਹ ਮਜ਼ਬੂਤ ਹੋਵੇ ਸੋ ਇਸ ਕਰਕੇ ਮੈਂ ਸਮਝਦਾ ਵੀ ਅੱਜ ਇੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇੱਕ ਬਹੁਤ ਵਧੀਆ ਖਿਆਲ ਜਿਹੜੀ ਆ ਉਹ ਚੱਲ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਜਦੋਂ ਆਉਣਗੇ ਬਹੁਤ ਵਧੀਆ ਨਤੀਜੇ ਆਉਣਗੇ ਔਰ ਅੱਜ ਮੈਂ ਇਹ ਵੀ ਬੇਨਤੀ ਕਰੂੰਗਾ ਕਿ ਜਸ ਤਰੀਕੇ ਦੇ ਨਾਲ ਬੀਜੇਪੀ ਔਰ ਨਰਿੰਦਰ ਮੋਦੀ ਜੀ ਨੇ ਈਡੀ ਦਾ ਇਸਤੇਮਾਲ ਕਰਕੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਇੱਕ ਇਲੈਕਟਿਡ ਮੁੱਖ ਮੰਤਰੀ ਸੀਗੇ ਉਹਨਾਂ ਨੂੰ ਜਿਸ ਤਰੀਕੇ ਦੇ ਵਿੱਚ ਜੇਲ੍ਹ 'ਚ ਬੰਦ ਕੀਤਾ ਔਧਕ ਤੌਰ 'ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖ ਲਿਆ ਪਰ ਉਹਨਾਂ ਦੀ ਸੋਚ ਨੂੰ ਬੰਦ ਨਹੀਂ ਕਰ ਸਕਣਗੇ ਅੱਜ ਤੁਸੀਂ ਦੇਖ ਰਹੇ ਹੋ ਉਹਨਾਂ ਦੀ ਸੋਚ ਹਰ ਜੰਗ ਦੇ ਵਿੱਚ ਹਰ ਕੰਮ ਦੇ ਵਿੱਚ ਹਰ ਇਲਾਕੇ ਦੇ ਹਿੱਸੇ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਘੜ ਕਰ ਰਹੀ ਆ ਆਉਣ ਵਾਲਾ ਸਮਾਂ ਆਮ ਆਦਮੀ ਪਾਰਟੀ ਲਈ ਬਹੁਤ ਵਧੀਆ ਰਹੇਗਾ ਮਾਰੇ ਬਿੱਟੋ ਜੀ ਮੇਰੇ ਸਾਥੀ ਸਰਪਾ ਜੀ ਨਵਦੀਪ ਜੀ ਸਰਬਜੀਤ ਸਿੰਘ ਸ਼ੈਂਪੀ सोनू ਜੀ ਹਰਪਾਲ ਜੀ ਆਪਾਂ ਸਾਰੇ ਮੈਂਬਰ ਇਕੱਠੇ ਹੋ ਕੇ ਆਪਾਂ ਪਾਰਟੀ ਜੁਆਇਨ ਕੀਤੀ ਆ ਪਾਰਟੀ ਦੀ ਗਤੀਵਿਧੀਆਂ ਦਾ ਦੇਖਦੇ ਹੋਏ ਸਾਨੂੰ ਇਹ ਗਤੀਵਿਧੀਆਂ ਦਾ ਚੰਗਾ ਲੱਗਾ ਆਪਾਂ ਸਾਰੇ ਰਲ ਕੇ ਪਾਰਟੀ ਜੁਆਇਨ ਕੀਤੀ ਰਵਨ ਜੀ ਜਿਹੜੇ ਡਿਊਟੀ ਲਾਣਗੇ ਆਪਾਂ ਉੱਥੇ ਤੁਹਾਨੂੰ ਮਨ ਤਨੋਂ ਆਪਣਾ ਖੜੇ ਹਾਂਗੇ ਕਿੰਨੇ ਬੰਦੇ ਜੁਆਇਨ ਹੋਏ ਆ ਇਹ 100 ਬੰਦੇ ਦਾ ਆਪਣਾ ਗਰੁੱਪ ਹੈ ਸਾਡਾ ਜੀ ਫੈਮਲੀ ਸਾਰੀ ਆ ਗਈ ਹਾਂਜੀ ਸਾਰੇ ਜੁਆਇਨ ਹੋ ਗਏ ਜੀ ਕੀ ਮੈਸੇਜ ਦੇਣਾ ਚਾਹਦੇ ਲੱਗਦਾ ਉਸ ਲੱ ਕਰਨ ਵਸੇ ਮੈਸੇਜ ਦੇਣਾ ਚਾਹੁੰਦੇ ਆ ਜੀ ਕਿ ਸਾਰੇ ਰਲ ਮਿਲ ਕੇ ਆਮ ਪਾਰਟੀ ਨੂੰ ਵੋਟਾ ਪਾਓ ਤੇ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਰਹੀ ਆ ਐਮਪੀ ਦੀ ਸੀਟਸ ਤਾਂ ਆ ਕੇ ਕੇਜਰੀਵਾਲ ਜੀ ਦੀ ਝੋਲੀ ਚ ਪਾਈਏ ਰਮਨਜੀਤ ਨੂੰ ਨਾਲ ਲੈ ਕੇ ਜਿਦਾ ਸਾਨੂੰ ਗਤੀਵਿਧੀਆਂ ਜਿੰਦਾ ਆਰਡਰ ਕਰਨਗੇ ਆਪਾਂ ਇਹਨਾਂ ਨਾਲ ਖੜੇ ਆ ਸਤਿ ਸ੍ਰੀ ਅਕਾਲ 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 ਸਤਿ ਸ ਬੜਾ ਵਧੀਆ ਰਿਸਪਾਂਸ ਮਿਲਿਆ ਹੈ ਕਿ ਕਾਂਗਰਸ ਨੂੰ ਬੜਾ ਵੱਡਾ ਚਟਕਾ ਮਿਲਿਆ ਹੈ ਰੁਪੇਸ਼ ਕੁਮਾਰ ਜੀ ਬਿੱਟੋ ਜੀ ਅਤੇ ਸਰਤਾਜ ਜੀ ਆਪਣੇ ਕਈ ਸਾਥੀਆਂ ਸਵੇਤ ਕਾਂਗਰਸ ਨੂੰ ਅਲਵਿਦਾ ਕਹਿ ਕੇ ਸਾਡੇ ਵਿੱਚ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ ਤੇ ਸਾਡੇ ਪ੍ਰਵਾਦ ਨੂੰ ਬਹੁਤ ਵਾਧਾ ਆਇਆ ਹੈ ਇਹਨਾਂ ਨੂੰ ਕੁਝ 10 ਦਿਨ ਪਹਿਲਾਂ ਮੈਨੂੰ ਮਿਲੇ ਸੀ ਇਹਨਾਂ ਨੂੰ ਮੈਂ ਪ੍ਰੇਰਿਤ ਕੀਤਾ ਆਪਣੇ ਪਾਰਟੀ ਬਾਰੇ ਆਪਣੇ ਕਾਰਜਵਿਧੀ ਦੱਸਿਆ ਕਿ 2 ਸਾਲ ਦੇ ਵਿੱਚ ਜੋ ਕਾਰਗੁਜ਼ਾਰੀ ਹੋਈ ਆ ਸ਼੍ਰੀ ਭਗਵਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮਤਾਪਕ ਸਾਡੇ ਹਲਕੇ 'ਚ ਕਿੰਨਾ ਸੁਧਾਰ ਹੋਇਆ ਸ਼੍ਰੀ ਅੰਮ੍ਰਲ ਬੈਲ ਜੀ ਦੇ ਉਹਨਾਂ ਦੇ ਮੁਤਾਬਕ ਅਸੀਂ ਇਹਨਾਂ ਨੂੰ ਸਾਣਾ ਪ੍ਰਭਾਵਿਤ ਕੀਤਾ ਇਹਨਾਂ ਸਾਡੇ ਪ੍ਰਭਾਵ ਨੂੰ ਮੁੱਖ ਰੱਖਦੇ ਹੋਏ ਇਹਨਾਂ ਪਾਰਟੀ ਜੁਆਇਨ ਕੀਤੇ ਆ ਤੇ ਅਸੀਂ ਇਹਨਾਂ ਨੂੰ ਬਹੁਤ ਧੰਨਵਾਦੀ ਆ ਕਿ ਸਾਡੇ ਪਾਰਟੀ ਤੁਸੀਂ ਆਮ ਆਦਮੀ ਪਾਰਟੀ ਚਾਹੇਓ ਬਾਕੀ ਇਹਨਾਂ ਨੂੰ ਕੋਈ ਪੂਰਾ ਮਾਣ ਸਨਮਾਨ ਦਿੱਤਾ ਜਾਏਗਾ ਕੋਈ ਕਮੀ ਨਹੀਂ ਆਨ ਦਿੱਤੀ ਜਾਏਗੀ ਜਿੱਥੇ ਇਹਨਾਂ ਨੂੰ ਸਾਡੀ ਲੋੜ ਆਪਾਂ ਖੜੇ ਆ ਜੀ ਨਾਲ ਉਹ ਵੀ ਬਹੁਤ ਬਹਾਸ਼ਾ ਹਾਂਜੀ ਇਹਨਾਂ ਨਾਲ ਪੇਸ਼ਕਸ਼ ਪਾਰਟੀ ਨਾਲ ਸਤਾਜ ਜੀ ਨੇ ਔਰ ਪੁਲਵਿੰਦਰ ਕੁਮਾਰ ਜੀ ਨੇ ਗੋਲਡੀ ਜੀ ਨੇ ਆਪਣੇ ਸ੍ਰੀ ਸ਼ਮਰ ਗੋਲਡੀ ਡੇਵਿਡ ਜੀ ਨੇ ਕਈ ਸ਼ੈਂਪੀ ਜੀ ਨੇ ਕਈ ਪਰਿਵਾਰ ਸ਼ਾਮਿਲ ਹੋਏ ਨੇ